ਦੁਕਾਨ ਨੂੰ ਪਿਆਨਕ ਅੱਗ ਲੱਗ ਕੇ ਅੱਗ ਦੇ ਪਾਂਬੜ ਮਚੇ ਨੇ ਪੂਰੇ ਬਸਾਰਤ ਦੇ ਵਿੱਚ ਹਲਚਲ ਦਾ ਮਾਹੌਲ ਪੈਦਾ ਹੋ ਗਿਆ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ ਤਸਵੀਰਾਂ ਤੋੜਨਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਝ ਜਿਹੜੀ ਦੁਕਾਨ ਹੈ ਪੂਰੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ ਅੱਗ ਤੇ ਪਾਂਬੜ ਮਚੇ ਨੇ ਹਰ ਪਾਸੇ ਧੂਆਂ ਹੀ ਧੂਆਂ ਹੋਇਆ ਪਿਆ ਤੁਸੀਂ ਖੁਦ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਸਥਿਤੀ ਇਸ ਵਕਤ ਕਿਹੋ ਜਿਹੀ ਬਣੀ ਹੋਈ ਬਣੀ ਹੋਈ ਹੈ ਹਾਲਾਂਕਿ ਫਾਇਰ ਬ੍ਰਿਕਟੀਆਂ ਗੱਡੀਆਂ ਵੀ ਮੌਕੇ ਤੇ ਪਹੁੰਚੀਆਂ ਨੇ ਕਿਹਾ ਜਾ ਰਿਹਾ ਕਿ 2 ਘੰਟੇ ਦੀ ਪਾਰੀ ਮੁਸ਼ਕਲ ਤੋਂ ਬਾਅਦ ਮਸਾਖ ਦੇ ਉੱਤੇ ਕਾਬੂ ਪਾਇਆ ਗਿਆ ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਨੇ ਸ਼ਾਰਟ ਸਰਕਟ ਅੱਗ ਦਾ ਕਾਰਨ ਦੱਸਿਆ ਜਾ ਰਿਹਾ ਹੈ ਦੁਕਾਨਦਾਰ ਦੇ ਵੱਲੋਂ ਕਿਹਾ ਗਿਆ ਕਿ ਰੋਜ਼ਾਨਾ ਦੀ ਤਰ੍ਹਾਂ ਉਹ ਘਰ ਨੂੰ ਚਲੇ ਗਏ ਸੀ ਪਰ ਲਾਈਟ ਨਹੀਂ ਸੀ ਤੇ ਸ਼ਾਰਟ ਸਰਕਟ ਹੋ ਗਿਆ ਦੁਕਾਨ ਦੇ ਵਿੱਚ ਜਿਸ ਤੇ ਕਾਰਨ ਇਹ ਪਿਆਨਕ ਅੱਗ ਲੱਗੀ ਸੋ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਤੋਂ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਡੈਂਟਿੰਗ ਪੇਂਟਿੰਗ ਦੀ ਦੁਕਾਨ ਨੂੰ ਪਿਆਨਕ ਅੱਗ ਲੱਗੀ ਹਾਲਾਂਕਿ ਅੱਗ ਦੇ ਉੱਤੇ ਕਾਬੂ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਗਈ 2 ਘੰਟਿਆਂ ਦੀ ਪਾਰੀ ਮੁਸ਼ਕਲ ਤੋਂ ਬਾਅਦ ਅੱਗ ਦੇ ਉੱਤੇ ਮੱਸਾ ਹੀ ਕਾਬੂ ਪਾਇਆ ਗਿਆ ਇੱਕ ਵਾਰ ਤਸਵੀਰਾਂ ਦਰੁਖ ਕਰਦੇ ਆ ਕਿ ਮੌਕੇ ਤੇ ਹਾਲਾਤ ਇਸ ਵਕਤ ਕਿਹੋ ਜਿਹੇ ਬਣੇ ਹੋਏ ਨੇ ਇਹ ਦੁਕਾਨ ਹੈ ਗਿਆ ਫੇਰ ਲਿੰਕ ਰੋਡ ਦੇ ਬਰਨਾਲ ਕਾਟੋ ਪਿਆੜੇ ਦੇ ਕਾਨ ਹੈ। ਇਹ ਕਾਦੀ ਦੁਕਾਨ ਦਾ ਕੰਮ ਕਰਦਾ ਹੈ ਗਾ ਜੀ। ਮੇਰਾ ਡੈਂਟਿੰਗ ਪੇਂਟਿੰਗ ਦਾ ਕੰਮ ਹੈ। ਹਾਂ ਜੀ ਤੇ ਅੱਗ ਅੱਜ ਲੱਗੀ ਅੱਜ ਲੱਗਦਾ ਕੋਈ ਕਾਰਨ ਪਤਾ ਲੱਗਾ ਜੀ। ਅੱਜ ਲੱਗ ਅੱਜ ਅੱਗ ਲੱਗ ਗਈ। ਛੋਟ ਛੜ ਕਰ ਰਿਹਾ ਹੈ ਸਰਕਲ ਛੋਟ ਕਰ ਗਈ ਹੈ। ਲਾਈਟ ਹੈਗੀ ਨਹੀਂ ਸੀਗੀ। ਅਸੀਂ ਬੱਤੀ ਬੰਦ ਕਰਕੇ ਨਹੀਂ ਗਏ। ਕਿੰਨਾ ਕ ਨੁਕਸਾਨ ਹੋ ਗਿਆ ਜੀ। ਸਤ ਸ੍ਰੀ ਅਕਾਲ ਜੀ ਲੋਕ ਘਾਟ ਰਹੀ ਹੈਗਾ ਹਾਂਜੀ 5-7 ਲੱਖ ਤੋਂ ਘੱਟ ਨਹੀਂ ਮੈਗੇ ਜ਼ਿਆਦਾ ਜ਼ਿਆਦਾ ਹੋ ਸਕਦਾ 8-9 ਹੋ ਸਕਦਾ ਅੱਗ ਤੇ ਕਾਬੂ ਪਾ ਲਿਆ ਕਿ ਅਜੇ ਨਹੀਂ ਪਿਆ ਅੰਦਰ ਜਿਹੜੇ ਕੈਮੀਕਲ ਮੇਰੇ ਰੰਗ ਹੈਗਾ ਆ ਥੰਮ ਰਿਹਾ ਹੈ ਜੇ ਚੈਕਰ ਹੈਗੇ ਹਾਰਨ ਹੈਗਾ ਬੜਾ ਸਮਾਨ ਪਿਆ ਹੋਇਆ ਹੈ ਬਾਕੀ ਕਿੰਨੇ ਕ ਵਜੇ ਨਾਲ ਅਗੀ ਹੈ 2-3 ਘੰਟੇ ਹੋਏ ਨੇ ਅੱਗ ਕਿੰਨੇ ਵਜੇ ਦੀ 9:00 9:30 ਅੱਗ ਕਿੰਨੇ ਵਜੇ ਲੱਗੀ ਤੁਹਾਨੂੰ ਕਿੱਦਾਂ ਪਤਾ ਲੱਗਾ ਅਸੀਂ ਨਾਲ ਸਾਡੀ ਗਵਾਂਡੀ ਹੈ ਜੀ ਨਾਲ ਘਰ ਹੈ ਇਹਨਾਂ ਨੂੰ ਫੋਨ ਕੀਤਾ ਸੀ ਮੈਨੂੰ ਭਾਈ ਅਜੇ ਫੋਨ ਕੀਤਾ ਹਾਂ ਤਾਂ ਅੱਗ ਲੱਗ ਗਈ ਦੋ ਦੋ ਪਜਾਇਆ ਜੀ 10 ਘੰਟੇ ਬੁੜਟ ਕੀ ਆਗਾਂ ਨੇ ਅਗਲ ਗਈ ਨੂੰ 10 ਘੰਟੇ ਹੋ ਗਏ ਇੱਥੇ ਆ ਗਏ ਕਿ ਅੰਦਰ ਸਿਲੰਡਰ ਵੇਜ ਉਹਦਾ ਪਤਾ ਕੀ ਬਣਿਆ ਬਜਾ ਕੇ ਕੀ ਆ ਕੀ ਜੀ ਕੋਈ ਜਾਨੀ ਮਾਲੀ ਨਾ ਜਾਣੇ ਨੇ ਪਰ ਨਿਸ਼ਾਨ ਪੈਸੇ ਨਿਸ਼ਾਨ ਬਹੁਤ ਜ਼ਿਆਦਾ ਆਇਆ ਅਸੀਂ ਇੱਥੇ ਨਾਲ ਸੁੰਦਰ ਸਿੰਘ ਮੇਰਾ ਨਾਮ ਏ ਇਹ ਮੇਰਾ ਹੋਟਲ ਵਿਕੀ ਰੈ residenciy ਅਸੀਂ ਆਏ ਨੇ 4 ਘੰਟੇ ਹੋ ਗਿਆ ਇੰਨੀ ਕਾਗ ਲੱਗੀ ਹੈ 6 5 ਗੱਡੀਆਂ ਦੇ ਡੱਬੇ ਆ ਗਏ ਨੇ ਸਭ ਕੁਝ ਹੋ ਗਿਆ ਅਜੇ ਕਾਬੂ ਨਹੀਂ ਆਇਆ ਯਾਰ 5 6 ਗੱਡੀਆਂ 5 6 ਗੱਡੀਆਂ ਇਹ ਕਾਬੂ ਨਹੀਂ ਜੀ ਕੰਮ ਕਰਦਾ ਸੀ ਇਹਦੇ ਪੇਂਟ ਦਾ ਰੰਗ ਰੰਗ ਦਾ ਡੈਂਟਿਫਾਈਕਿੰਗ ਦਾ ਕੰਮ ਹੈ ਅੰਦਰ ਸਾਹ ਪੇਂਟ ਦਾ ਕੰਮ ਹੈ ਜਾਨੀ ਨਿਖਾਣੇ ਮਾ ਉਸਾ ਮਾਲੀ ਬਹੁਤ ਖਾਰਾ ਹੈ ਇਹ ਉਹ ਦੁਕਾਨਾਂ ਨੂੰ ਅੱਗੇ ਲੱਗੀ ਆ ਤੇ ਦੇ ਫਾਇਰ ਬ੍ਰਿਗੇਡ ਨਹੀਂ ਬੁਜੀ ਜਾਣ ਅਸੀਂ ਆਏ ਹੁਣ ਆਪਣੇ ਪੀਸੀਆਰ ਤੋਂ ਦੇਖਣ ਦੇਣ ਲੱਗੀਆਂ ਗੱਡੀਆਂ ਲੱਗੀਆਂ ਆਪਣਾ ਕੰਮ ਕਰਨ ਲਈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਹਾਲੀ ਕੋਈ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੇ ਇਹ ਵਾਵਾ ਇਹ 7-8 ਗੱਡੀਆਂ ਲੱਗੀਆਂ ਹੁਣ ਤੁਹਾਨੂੰ ਕਿਹੜੀ ਗਈ ਹੈ ਇਹ ਲੰਡਾ ਬਿਆਰ ਸਿਰ ਕਿਸ ਚੀਜ਼ ਦਾ ਕੰਮ ਸੀ ਕੋਈ ਪਤਾ ਲੱਗਾ ਇਹ ਨਹੀਂ ਪਤਾ ਅੰਦਰ ਕੀ ਹੈਗਾ ਕਿ ਕੀ ਕੈਮੀਕਲ ਆ ਜਾਂ ਕੀ ਹੈਗਾ ਅੱਗ ਜਿਹੜੀ ਆ ਕੋਈ ਜਾਂੜੀ ਤੇਜ਼ ਤੇ ਦੇ ਆ ਬਿਹਾ ਨਹੀਂ ਮੈਂ ਆ ਪਾਇਆ ਬਿੱਖ ਮੁੱਕ ਦੀ ਨਹੀਂ ਇਸ ਵਾਰ ਕਿਹੜੀ ਦੁਕਾਨ ਤੇ ਲੱਗੀ ਕਿਹੜੀ ਜਗ੍ਹਾ ਤੇ ਲੱਗੀ ਜੇ ਬਾਜੀ ਕੋਈ ਪਤਾ ਨਹੀਂ ਹੈ ਪਤਾ ਲੱਗੂਗਾ ਜਿਹੜੇ ਪੁੱਛੇਗੀ ਫਿਰ ਲੱਗੇ ਸਰ ਡਿਊਟੀ ਤੇ ਹੈਗੇ ਜੇ ਬਸ ਡਿਊਟੀ ਅਫਸਰ ਹੈ ਪਰ ਮੈਨੂੰ ਪਤਾ ਹੀ ਨਹੀਂ ਮੈਂ ਆ ਕੇ ਖਲੋਤਾ ਤੁਹਾਡੇ ਨਾਲ ਹੀ ਹੈ ਕਿਹੜੀ ਜਗ੍ਹਾ ਤੇ ਅੱਗ ਕਿਹੜੀ ਜਗ੍ਹਾ ਤੇ ਪਾਜੀ ਤੁਸੀਂ ਆਪਣੇ ਨਿਯੰਤਰਣ ਰੋੜ ਕਰਦੇ ਹੋ ਇਹ ਸਾਰੇ ਕਿੰਨੇ ਪਤਾ ਲੱਗਾ ਅੱਗ ਦਾ ਕੋਈ ਪਤਾ ਨਹੀਂ ਲੱਗਿਆ ਕੋਈ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਦਾ ਕੋਈ ਗੱਲਬਾਤ ਨਹੀਂ ਜਿੰਨੇ ਕਾ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਤੁਹਾਡੇ ਸਾਹਮਣੇ ਖਲੋਤੀਆਂ ਜੀ ਪੰਜ ਛੇ